ਪਰ ਦੁਰਕਾਰਦੇ ਬਹੁਤ ਆ। ਚਲੋ ਕੁੱਤਿਆ।
ਸੂਹਾਂ, ਛੱਡ ਪਿੰਡ ਦੀਆਂ ਜੂਹਾਂ, ਉੱਡ ਚੱਲੀਆਂ ਨੇ
ਰਿਕੁਐਸਟ ਕਰਕੇ ਵੇਖੀਏ ਕਿ ਭਰਾਵੋ, ਰੋਟੀ ਭਾਵੇਂ ਸਾਨੂੰ ਇੱਕ ਦੀ ਬਜਾਏ ਅੱਧੀ ਪਾ ਦਿਓ, ਪਰ ਸਾਡੀ ਦੁਰਦਸ਼ਾ ਕਰਨੀ ਬੰਦ ਕਰ ਦਿਓ।
ਰੂਹਾਂ। ਛੱਡ ਪਿੰਡ ਦੀਆਂ ਜੂਹਾਂ, ਉੱਡ ਚੱਲੀਆਂ ਨੇ ਰੂਹਾਂ।
ਇਹ ਸੋਚ ਕੇ ਕਨਵਿੰਸ ਕਰਾਉਣ ਲਈ ਉਹਨਾਂ ਇੱਕ ਐਪਲੀਕੇਸ਼ਨ ਲਿਖੀ ਤੇ ਲਾਲਿਆਂ ਦੀ
ਅੱਜ ਮੁੱਕ ਚੱਲੀ ਵੇਖ ਲੈ ਲਕੀਰ ਲੇਖ ਦੀ।
ਕਲੋਨੀ ਨੂੰ ਤੁਰ ਪਏ।
ਕਿਹੜੀ? ਅਗਰ ਨਗਰ ਕਲੋਨੀ?
ਆਹੋ, ਪਰ ਉੱਥੇ ਵਿਚਾਰਿਆਂ ਦੀ ਦਾਲ
ਹੋਏ।
ਨਾ ਗਲੀ, ਲਾਲਾ ਵੀ ਕੁੱਤਿਆਂ ਵਾਂਗੂ ਭੱਜ ਕੇ ਮਗਰ ਪੈ ਗਿਆ।
ਨਾ ਹੁਣ ਤੂੰ ਕੀ ਚਾਹੁੰਦਾ, ਤੇਰੀ ਇੱਥੇ ਬਰਾਬਰ ਕੁਰਸੀ ਢਹਾ ਲਈਏ? ਆ ਪਈ ਆ ਬੇਹੀ ਰੋਟੀ, ਜੇ ਨਹੀਂ ਖਾਂਦਾ ਸੁਸ਼ਮਾ ਮਾਰ ਛਾਲੇ ਤੇ ਛੋਟੀ।
ਅੱਜ ਮੁੱਕ ਚੱਲੀ ਵੇਖ ਲੈ ਲਕੀਰ ਲੇਖ ਦੀ, ਭੈਣੇ ਆਪਣੇ ਭਰਾ ਦੀ ਅੱਜ ਲਾਸ਼ ਵੇਖਦੀ।
ਫਿਰ ਭਾਈ ਉਹਨਾਂ ਨੇ ਚੱਕੀ ਅਰਜੀ, ਸਰਦਾਰਾਂ ਦੀ ਕਲੋਨੀ ਚਲੇ ਗਏ।
ਜੱਟਪੁਰੇ ਮਹੱਲੇ?
ਆਹੋ, ਜੱਟਾਂ ਦਾ ਤੈਨੂੰ ਪਤਾ ਹੀ ਆ ਕਿ ਰੋਟੀ ਲੱਸੀ ਵੱਲੋਂ ਕਸਰ ਨਹੀਂ ਛੱਡਦੇ, ਗੱਲ ਬਾਅਦ ਚ ਕਰਦੇ, ਗਾਲ ਪਹਿਲਾਂ ਕੱਢਦੇ।
ਓਏ ਕਿੱਧਰ ਮੂੰਹ ਚੱਕਿਆ?
ਆਪਣੇ ਭਰਾ ਦੀ ਅੱਜ ਲਾਸ਼ ਵੇਖਦੀ, ਰੋਂਦੇ ਨਿੱਕੇ ਨਿੱਕੇ ਬੱਚੇ ਹਾਏ।
ਘੁੰਮਣ ਤੋਂ ਬਾਅਦ ਥੱਕ ਹਾਰ ਕੇ ਆਪਣੀ ਘਰ ਵਾਲੀ ਨੂੰ ਕਹਿੰਦਾ, ਭਾਗਵਾਨ ਨੇ ਚੱਲ ਵਾਪਸ ਘਰੇ ਚੱਲ ਕੇ ਰੈਸਟ ਕਰੀਏ, ਇੱਥੇ ਆਪਣੀ ਕਿਸੇ ਨੇ ਨਹੀਂ ਸੁਣਨੀ। ਉਹ ਕਹਿੰਦੀ ਜੀ ਕੀ ਗੱਲ, ਆਪਣੀ ਕੋਈ ਸੁਣਦਾ ਕਿਉਂ
ਵੇਖ ਸੁੰਨੀਆਂ ਬਰੂਹਾਂ, ਰੋਂਦੇ ਨਿੱਕੇ ਨਿੱਕੇ।
ਨਹੀਂ? ਕਹਿੰਦਾ ਸੁਣਨੀ ਵੀ ਕਿਹਨੇ ਆ? ਜੇ ਆਪਾਂ ਠੰਡੇ ਦਿਮਾਗ ਨਾਲ ਸੋਚੀਏ ਤਾਂ ਇਹਨਾਂ ਲੋਕਾਂ ਦਾ ਵੀ ਕੋਈ ਬਹੁਤਾ ਕਸੂਰ ਨਹੀਂ, ਕਿਉਂਕਿ ਸਵਰਗ ਨਰਕ ਦਾ ਲੇਖਾ ਜੋਖਾ ਇਸੇ ਯੁੱਗ 'ਚ ਹੋਵੇ। ਨਾਲੇ ਨਹੀਂ ਸੀ, ਨਾਲੇ ਇਹ ਤਾਂ ਰੱਬ ਦੀ ਰਜ਼ਾ, ਉਹਨੇ ਛੱਪੜ ਪਾੜ ਕੇ ਦਿੱਤਾ ਸੀ, ਹੁਣ ਥੱਪੜ ਮਾਰ ਕੇ ਖੋਹਵੇ।
ਚਾਚਾ ਜੀ, ਵੇਖ ਲਈ ਫੇਰ ਪੁਲਿਸ ਦੀ ਕਾਰਗੁਜ਼ਾਰੀ, ਕਿਵੇਂ ਬਿੰਦ ਚ ਡੱਡੂ ਛਾਲ ਮਾਰੀ।
ਬੜੇ ਅਫਸੋਸ ਦੀ ਗੱਲ ਹੈ ਕਿ ਸਰਦਾਰ ਜਸਵਿੰਦਰ ਸਿੰਘ ਜੀ ਭੱਲਾ, ਸਭ ਨੂੰ ਹਸਾਉਣ ਵਾਲੇ, ਅੱਜ ਸਾਰੀ ਦੁਨੀਆ ਨੂੰ ਰਵਾ ਕੇ ਚਲੇ ਗਏ। ਸੋ ਬਾਣੀ ਦਾ ਫਰਮਾਨ ਹੈ, ਜਿਹਾ ਸਰੀਰ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੇ ਨਾਨਕਾ ਸੱਦੇ ਉਠੀ ਜਾਹੇ। ਇਸ ਹਿਸਾਬ ਨਾਲ ਸਾਰਿਆਂ ਨੇ ਇੱਥੋਂ ਤੁਰ ਜਾਣਾ ਹੈ। ਵਾਰੀ ਆਪੋ ਆਪਣੀ, ਕੋਈ ਨਾ ਬੰਧੇ ਧੀਰ। ਬਹੁਤ ਦੁੱਖ ਹੋਇਆ ਹੈ।